ਸਾਡੇ ਸਬ ਇਨਸਪੈਕਟਰ ਗਰਸੇਵਕ ਸਿੰਘ ਕੱਲ ਇਹਨਾਂ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਗੁਰਪ੍ਰੀਤ ਸਿੰਘ ਔਰ ਪ੍ਰਸਾਜਨ ਜਿਹੜਾ ਕਿ ਪਿੰਡ ਬਡਾਲਾ ਗ੍ਰੰਥੀਆਂ ਜ਼ਿਲ੍ਹਾ ਗਰਦਾਸਪੁਰ ਦਾ ਰਹਿਣ ਵਾਲਾਗਾ ਉਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਰੋਇਨ ਹੈਗਾ ਉਹ ਸਮਗਲ ਕਰਦਾ ਤੇ ਵੇਚਦਾਗਾ ਤੇ ਅੱਜ ਉਹ ਇੱਥੇ ਜਗਰਾਂਵੇਰੀ ਦੇ ਵਿੱਚ ਆ ਰਿਹਾਗਾ ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਬ ਇਨਸਪੈਕਟਰ ਗਰਸੇਵਕ ਸਿੰਘ ਨੇ ਥਾਣਾ ਸਿਧਮਾ ਵੇਡ ਦੇ ਵਿੱਚ ਮੁਕਦਮਾ ਦਰਜ ਕਰਵਾਇਆ ਤੇ ਦਰਾਨੇ ਨਾਕਾਬੰਦੀ ਜਿਹੜਾ ਗੁਰਪ੍ਰੀਤ ਸਿੰਘ ਉਰਫ ਸਾਜਨਾਗਾ ਬਡਾਲਾ ਗ੍ਰਾਂਤੀਆਂ ਦਾ ਉਦੋਂ ਕੋਲੋਂ ਸਾਨੂੰ 2.5 ਕਿਲੋ ਦੇ ਕਰੀਬ ਜਿਹੜੀ ਹੈਗੀ ਹੈਰਨ ਬਰਾਮਦ ਹੋਈ ਹੈ ਜੀ ਤੇ ਸਰ ਇਹ ਮਤਲਬ ਕਿੰਨੀ ਕੀਮਤ ਹੋਊਗੀ ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਜੀ ਦੇਖੋ ਇਹ ਇਹ ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ ਪਰ ਇਹਦੀ ਕੀਮਤ ਬਹੁਤ ਜ਼ਿਆਦਾ ਹੈਗੀ ਬਹੁਤ ਜ਼ਿਆਦਾ ਜੀ ਜੀ ਇੱਕ ਜ਼ਰ ਆਪਣੀ ਜਗਰਾਉਂ ਲੱਕ ਪਹਿਲਾਂ ਵੀ ਆਪਾਂ ਤਕਰੀਬਨ ਕਿਲੋ ਦੇ ਕਰੀਬ ਫਰੀਜ਼ੀ ਹਿਰੋਇਨ ਤੇ ਹੁਣ ਫੇਰ ਇਡੀ ਵੱਡੀ ਰਿਕਵਰੀ ਹੋਈ ਹੈ ਜੀ ਇਹ ਬਾਰਡਰ ਇਹ ਤਾਂ ਜਗਰਾਉਂ ਏਰੀਆ 'ਚ ਹੀ ਕਿਵੇਂ ਆਉਂਦੀ ਹੈ ਇਹ ਕੁਝ ਪਤਾ ਲੱਗਿਆ ਹੁਣ ਤੱਕ ਇਹ ਇਹੀ ਜਿਹੜੀ ਪਹਿਲਾਂ ਫੜੀ ਸੀ ਉਸ ਆਪਣੇ ਲੋਕਲ ਇਥੋਂ ਦੇ ਸਮਗਲਰ ਸੀਗੇ ਜਿਹੜੀ ਅਸੀਂ ਆ ਕਰੀਬ ਹਫਤਾ ਪਹਿਲਾਂ 1/2 ਕਿਲੋ ਦੇ ਕਰੀਬ ਅਸੀਂ ਰਿਕਵਰ ਕੀਤੀ ਸੀਗੀ ਜਿਵੇਂ ਕਿ ਹੁਣ ਪੰਜਾਬ ਸਰਕਾਰ ਵੱਲੋਂ ਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਅਨਕਰ ਗੁਪਤਾ ਜੀ ਵੱਲੋਂ ਸਾਨੂੰ ਕਲੀਅਰ ਕਰ ਡਾਇਰੈਕਸ਼ਨ ਆ ਗਈ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਅਸੀਂ ਪ੍ਰੋਪਰ ਉਹ ਕਰਨਾਗਾ ਇਹਦੇ ਸਬੰਧੀ ਜਿਹੜਾ ਹੁਣ ਅਸੀਂ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਦੇ ਤੇ ਮੁਕਾਦਮਾ ਦਰਜ ਕੀਤਾ ਸੀਗਾ ਇਹਦੇ ਤੇ ਬੈਕਵਰਡ ਲਿੰਕ ਦਾ ਪਤਾ ਕੀਤਾ ਇਹ ਪਾਕਿਸਤਾਨ ਤੋਂ ਸਿੱਧੀ ਡਾਇਰੈਕਟ ਸਮਗਲੇ ਕਰਵਾਉਂਦਾ ਸੀਗਾ ਬਾਇਰ ਡਰੋਨ ਤੇ ਅੱਗੇ ਇਹ ਜੋ ਬੰਦੇ ਨੂੰ ਜਗਰਾਉਂ ਦੇਣ ਆ ਰਹੇ ਸੀ ਉਹ ਅਸੀਂ ਤਾਂ ਰਿਮਾਂਡ ਅਪਲਾਈ ਕੀਤਾ ਸੀਗਾ 7 ਦਿਨ ਦਾ 7 ਦਿਨ ਦੀ ਸੀ ਰਿਕੁਐਸਟ ਕੀਤੀ ਸਾਨੂੰ 3 ਦਿਨ ਦਾ ਮਿਲਿਆਗਾ ਅਸੀਂ ਇਹ ਤੇ ਜਿਹੜਾ ਫਾਰਵਰਡ ਲਿੰਕਾਂ ਦੇ ਪ੍ਰੋਪਰ ਵਰਕਰਾਂਗੇ ਜੀ